ਤਾਂ ਕਾਰ ਅਸੈਸਰੀ ਦੀ ਦੁਕਾਨ ਨੂੰ ਦਰਅਸਲ ਭਿਆਨਕ ਅੱਗ ਲੱਗ ਜਾਂਦੀ ਹੈ। ਬਿਲਕੁਲ ਅੱਗ ਦੇ ਭਾਂਬੜ ਮੱਚ ਜਾਂਦੇ ਨੇ, ਉੱਚੀ ਉੱਚੀ ਅਸਮਾਨ ਤੱਕ ਉੱਡਦੀਆਂ ਲਪਟਾਂ ਵੀ ਦੇਖੀਆਂ ਗਈਆਂ ਨੇ। ਤਾਂ ਬਿਲਕੁਲ ਕਿਸ ਤਰੀਕੇ ਦੇ ਨਾਲ ਜਿਹੜੀ ਕਾਰ ਅਸੈਸਰੀ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਜਾਂਦਾ ਹੈ। ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਧੂਰੀ ਤੋਂ, ਜਿੱਥੇ ਇੱਕ ਸ਼ਾਰਟ ਸਰਕਟ ਦੇ ਕਾਰਨ ਹੈ ਜਿਹੜੀ ਭਿਆਨਕ ਅੱਗ ਦਾ ਰੂਪ ਧਾਰਨ ਕਰ ਲੈਂਦੀ ਹੈ। ਤਾਂ ਬਿਲਕੁਲ ਧੂਰੀ ਦੇ ਮਲੇਰਕੋਟਲਾ ਰੋਡ ਤੇ ਇੱਕ ਕਾਰ ਅਸੈਸਰੀ ਦੀ ਦੁਕਾਨ ਨੂੰ ਬਿਜਲੀ ਸ਼ਾਰਟ ਸਰਕਟ ਨਾਲ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਅੱਗ ਲੱਗਣ ਦੇ ਨਾਲ ਦੁਕਾਨਦਾਰ ਦਾ ਕਰੋੜਾਂ ਰੁਪਏ ਦਾ ਨੁਕਸਾਨ ਵੀ ਹੋ ਜਾਂਦਾ ਹੈ। ਤਾਂ ਦੱਸਣਯੋਗ ਹੈ ਕਿ ਇਸ ਅੱਗ ਤੇ ਕਾਬੂ ਪਾਉਣ ਲਈ ਚਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ, ਪਰ ਅਜੇ ਤੱਕ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ, ਜਿਸ ਨੂੰ ਲੈ ਕੇ ਭਾਰੀ ਪੁਲਿਸ ਫੋਰਸ ਤੇ ਵਪਾਰੀ ਵਰਗ ਮੌਕੇ ਤੇ ਪਹੁੰਚ ਗਏ ਨੇ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਹੈ ਜਿਹੜੀ ਨਿਰੰਤਰ ਜਾਰੀ ਹੈ। ਤਾਂ ਬਿਲਕੁਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਧੂਰੀ ਤੋਂ, ਜਿੱਥੇ ਕਾਰ ਅਸੈਸਰੀ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਬਿਜਲੀ ਸ਼ਾਰਟ ਸਰਕਟ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ।
ਮਲੇਰਕੋਟਲਾ ਰੋਡ ਤੇ ਇੱਕ ਦੁਕਾਨ ਨੂੰ ਅੱਗ ਲੱਗੀ ਆ, ਦੁਕਾਨਦਾਰ ਦਾ ਲੱਖਾਂ ਦਾ ਨੁਕਸਾਨ ਚੁੱਕਿਆ ਹੈ।
ਬੜੀ ਦੁਖਦਾਈ ਖਬਰ ਅੱਜ ਸਾਹਮਣੇ ਆਈ, ਜਦੋਂ ਪਤਾ ਲੱਗਿਆ ਇੱਕ ਦੁਕਾਨਦਾਰ ਦੀ ਸਾਰੀ ਜਿਹੜੀ ਜ਼ਿੰਦਗੀ ਦੀ ਮਿਹਨਤ ਹੈ, ਉਹ ਲੱਗੀ ਹੋਈ ਹੁੰਦੀ ਹੈ। ਇਹਦਾ ਹੁਣ ਕਾਰਨ ਪਤਾ ਲੱਗੇਗਾ ਵੀ ਕਿਸ ਕਾਰਨ ਜਿਹੜਾ ਨੁਕਸਾਨ ਹੋਇਆ ਹੈ। ਸੋ ਪੂਰਾ ਵਪਾਰ ਮੰਡਲ, ਸਾਰੀ ਧੂਰੀ ਦੇ ਵਪਾਰੀ ਵੀਰ ਔਰ ਸ਼ਹਿਰ ਦੁਕਾਨਦਾਰ ਭਰਾ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤੇ ਜਿੱਥੇ ਤੱਕ ਵੀ ਹੋਊਗੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਹੜੇ ਮੌਕੇ ਤੇ ਪੂਰੀ ਤਰ੍ਹਾਂ ਮੁਸਤੈਦ ਨੇ, ਔਰ ਮੈਂ ਸਰਕਾਰ ਨੂੰ ਵੀ ਕੋਈ ਅਪੀਲ ਵੀ ਕਰਾਂਗਾ ਤੇ ਵਿਸ਼ਵਾਸ ਵੀ ਦਿਵਾਉਣਾ ਵੀ ਜੋ ਯਥਾ ਸੰਭਵ ਸ਼ਕ ਮਦਦ ਹੈ, ਉਹ ਵੀ ਅਸੀਂ ਵਪਾਰੀ ਵੀਰ ਦੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਵਪਾਰੀ ਆਪਣੇ ਪੈਰਾਂ ਤੇ ਦੁਬਾਰਾ ਸਟੈਂਡ।
ਕੀ ਨਾਮ ਹੈ ਤੁਹਾਡਾ ਜੀ?
ਮਨਪ੍ਰੀਤ ਸਿੰਘ ਜੀ।
ਕੀ ਨਾਮ ਸੀ ਆਪਣੀ ਦੁਕਾਨ ਦਾ ਜੀ?
MM ਐਂਟਰਪ੍ਰਾਈਜ਼।
ਕਿਵੇਂ ਲੱਗੀ ਅੱਗ, ਕੀ ਕਹਿਣਾ ਚਾਹੁੰਦੇ ਹੋ?
ਇਹ ਅਸੀਂ ਦੁਕਾਨ ਦੇ ਅੰਦਰ ਹੀ ਬੈਠੇ ਸੀ ਜੀ। ਸਾਡੇ ਬਾਹਰ ਆ ਨਾ, ਬਾਹਰੋਂ ਆ ਕੇ ਦੱਸਿਆ ਵੀ ਉੱਪਰਲੇ ਪਾਸੋਂ ਧੂੰਆਂ ਨਿਕਲ ਰਿਹਾ। ਅਸੀਂ ਨੀਚੇ ਹੀ, ਸਾਨੂੰ ਹੁਣ ਉਸ ਟਾਈਮ ਪਤਾ ਨਹੀਂ ਲੱਗ ਰਿਹਾ ਤੇ ਵੀ ਉਹ ਜਦੋਂ ਜੇ ਦੇਖਦੇ ਦੇਖਦੇ ਜ਼ਿਆਦਾਤਰ ਸਾਡਾ ਜਿਹੜਾ ਸਮਾਨ ਉਹ ਪਲਾਸਟਿਕ ਦਾ ਸੀ, ਪਲਾਸਟਿਕ ਦਾ ਤੇ ਗੱਤੇ 'ਚ ਪੈਕਿੰਗ ਹੁੰਦਾ, ਵੀ ਉਹ ਅੱਗ ਬਹੁਤ ਤੇਜ਼ੀ ਨਾਲ, ਜਦੋਂ ਅਸੀਂ ਦੇਖਿਆ ਇੱਕਦਮ ਅੱਗ ਵੱਧ ਰਹੀ ਹੈ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਆਂਦੇ ਆਂਦੇ ਉੱਪਰ ਥੱਲੇ ਸਾਰੀ ਅੱਗ ਫੈਲ ਗਈ, ਵੀ ਕਾਬੂ ਤੋਂ ਬਾਹਰ ਹੋ ਗਈ। ਹੁਣ ਆਹ ਤੁਹਾਡੇ ਸਾਹਮਣੇ ਚਾਰ ਪੰਜ ਗੱਡੀਆਂ ਲੱਗੀਆਂ ਨੇ ਵੀ ਅੱਗ ਤੇ ਕਾਬੂ ਪਾ ਰਹੇ।
ਕਿੰਨਾ ਕੁ ਨੁਕਸਾਨ ਹੋ ਗਿਆ?
1.25 ਕਰੋੜ ਦਾ ਐਸਟੀਮੇਟ ਹੈ ਵੀ ਇੰਨਾ ਕੁ ਤਾਂ ਨੁਕਸਾਨ ਹੋਊਗਾ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹੀ ਹੈ ਜੀ ਵੀ ਸਾਡੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਕੀ ਕਹਿਣਾ ਚਾਹੁੰਦੇ ਹੋ? ਉੱਚੀ ਬੋਲੋ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਅਸੀਂ ਬੇਨਤੀ ਕਰਦੇ ਹਾਂ, ਸਾਡਾ ਨੁਕਸਾਨ ਹੈ ਜਿਹੜਾ ਬਹੁਤ ਜ਼ਿਆਦਾ ਹੋ ਗਿਆ। ਜਿਸ ਤਰ੍ਹਾਂ ਚਲੋ ਜੀ ਕੁਦਰਤੀ ਆਫਤ, ਅਸੀਂ ਸਰਕਾਰ ਅੱਗੇ ਇਹੀ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਸਾਰੇ ਮੰਨ ਲਓ ਕਿਸਾਨਾਂ ਨਾਲ ਜਾਂ ਹਰੇਕ ਵਰਗ ਨਾਲ ਸਰਕਾਰ ਖੜ੍ਹਦੀ ਹੈ, ਕਿ ਵਪਾਰੀਆਂ ਨਾਲ ਵੀ ਜੇ ਕੋਈ ਕੁਦਰਤੀ ਆਫਤ ਹੁੰਦੀ ਹੈ ਤਾਂ ਸਰਕਾਰ ਸਾਡੇ ਨਾਲ ਵੀ ਖੜ੍ਹੇ, ਸਾਡੀ ਮਦਦ ਕਰੇ। ਅਸੀਂ ਇਹੀ ਬੇਨਤੀ ਕਰਦੇ ਹਾਂ ਜੀ।
ਇਹ ਸਰ ਵਾਲੇ ਫਾਇਰ ਬ੍ਰਿਗੇਡ ਬੁਲਾ ਕੇ ਕੰਟਰੋਲ ਕਰ ਰੱਖਿਆ ਅੱਗ ਤੇ, ਪਰ ਇਹ ਨਹੀਂ ਪਤਾ ਵੀ ਕਿ ਕਿਵੇਂ ਲੱਗੀ ਹੈ ਅੱਗ।
ਕਿੰਨੀਆਂ ਗੱਡੀਆਂ ਉਰੇ ਪਹੁੰਚ ਚੁੱਕੀਆਂ ਨੇ?
ਫਾਇਰ ਬ੍ਰਿਗੇਡ ਤਿੰਨ ਗੱਡੀ ਆ ਗਏ ਸਰ।